ਸਵਾਗਤ ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਗੱਲ ਕਰਾਂਗੇ ਫਿਰ ਅਮਰ ਸਿੰਘ ਚਮਕੀਲੇ ਦੀ। ਅਮਰ ਸਿੰਘ ਚਮਕੀਲੇ ਤੋਂ ਇੱਕ ਮੁੰਡਾ ਕਹਿੰਦਾ ਸੀ, ਮੈਂ ਅਖਾੜਾ ਲਵਾਉਣਾ ਹੈ ਤੇ ਮੈਂ ਵਿਆਹ ਤਾਂ ਕਰਾਉਣਾ ਆ ਤੇ ਜੇ ਚਮਕੀਲਾ ਅਖਾੜਾ ਲਾਊਗਾ। ਉਹਦੇ ਬਾਰੇ ਗੱਲ ਮੈਂ ਅੱਜ ਕਰਨ ਲੱਗਾ। ਜਦੋਂ ਅਮਰ ਸਿੰਘ ਚਮਕੀਲਾ ਉਹਦੇ ਅਖਾੜਾ ਲਾਉਣ ਗਿਆ, ਪ੍ਰੋਗਰਾਮ ਨੇਪਰੇ ਚੜ੍ਹ ਗਿਆ, ਅਖਾੜਾ ਲਾਇਆ, ਬੜਾ ਜਾਣੀ ਕਿ ਸਮਾਂ ਬੰਨ੍ਹ ਦਿੱਤਾ ਸੀ ਇੱਕ ਵਾਰੀ ਤਾਂ। ਪਰ ਅਮਰ ਸਿੰਘ ਚਮਕੀਲੇ ਨੇ ਉੱਥੇ ਇੱਕ ਮਿਸਾਲ ਕਾਇਮ ਕਰ ਦਿੱਤੀ ਸੀਗੀ ਦੋਸਤੋ। ਉਹ ਜਿਹੜੀ ਮਿਸਾਲ ਕਾਇਮ ਕੀਤੀ, ਉਹ ਮੈਂ ਤੁਹਾਨੂੰ ਬਾਅਦ ਚ ਦੱਸਦਾ। ਕਿਸੇ ਦੀ ਇੱਜ਼ਤ ਕਿਵੇਂ ਕਰਨੀ ਆ, ਕਿਸੇ ਨੂੰ ਪਿਆਰ ਦੇ ਬਦਲੇ ਪਿਆਰ ਕਿਵੇਂ ਦੇਣਾ ਆ, ਉਹ ਰਿਸਪੈਕਟ ਅਮਰ ਸਿੰਘ ਚਮਕੀਲੇ ਨੂੰ ਦੇਣੀ ਆਉਂਦੀ ਸੀ। ਤੇ ਅਮਰ ਸਿੰਘ ਚਮਕੀਲੇ ਨੇ ਅਜਿਹਾ ਕੀਤਾ ਕਿ ਉਹ ਸਾਰੇ ਅਖਾੜੇ ਵਿੱਚ ਲੋਕ ਵੀ ਤੇ ਪਰਿਵਾਰ ਵੀ ਤੇ ਉਹ ਮੁੰਡਾ ਸਾਰੇ ਹੀ ਹੈਰਾਨ ਰਹਿ ਗਏ। ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਤੇ ਕੋਈ ਐਦਾਂ ਵੀ ਕਰ ਸਕਦਾ। ਦੋਸਤੋ, ਕੀਤਾ ਇੰਜ ਅਮਰ ਸਿੰਘ ਚਮਕੀਲੇ ਨੇ ਵੀ ਉਹਨੇ ਕਿਹਾ ਵੀ ਤੁਸੀਂ ਦੇਖੋ, ਮੇਰੇ ਤੋਂ ਅਖਾੜਾ ਲਵਾਇਆ ਵੀ ਮੈਂ ਵਿਆਹ ਹੀ ਤਾਂ ਕਰਾਉਣਾ, ਤੂੰ ਮੇਰਾ ਐਡਾ ਤਕੜਾ ਫੈਨ ਆ, ਗਾਣੇ ਸੁਣਦਾ। ਤੇ ਜਦੋਂ ਉਹਨਾਂ ਨੇ ਪੈਸੇ ਦਿੱਤੇ ਸੀ ਹਨਾ, ਇਹ 4600 ਰੁਪਈਆ ਚਮਕੀਲੇ ਨੂੰ, ਚਮਕੀਲੇ ਨੇ ਕਹਿੰਦੇ 4600 ਦੇ ਵਿੱਚ ਹੋਰ 200-400 ਪਾ ਕੇ, 500 ਜਿੰਨਾ ਵੀ ਪਿਆ, ਤੇ 5100 ਰੁਪਈਆ ਕਰਕੇ ਉਸੇ ਮੁੰਡੇ ਨੂੰ ਸ਼ਗਨ ਦੇ ਰੂਪ ਵਿੱਚ ਦੇ ਦਿੱਤਾ। ਇਹ ਇੱਕ ਬੜੀ ਵੱਡੀ ਮਿਸਾਲ ਸੀਗੀ ਵੀ ਆਪਣੇ ਰਾਗੀਆਂ, ਉਹ ਜਿਹੜੇ ਨਾਲ ਵਾਲੇ ਮਿਊਜ਼ੀਸ਼ੀਅਨਾਂ ਨੂੰ ਪੱਲਿਓਂ ਪੈਸੇ ਦੇ ਕੇ ਤੇ ਪੱਲਿਓਂ ਹੋਰ ਪਾ ਕੇ ਸ਼ਗਨ ਦੇ ਤੌਰ ਤੇ ਉਹ ਪੈਸੇ ਉਸ ਜੋੜੀ ਨੂੰ ਦੇ ਦਿੱਤੇ ਤੇ ਕਿਹਾ, ਤੁਸੀਂ ਜਿਉਂਦੇ ਵਸਦੇ ਰਹੋ, ਇੰਨਾ ਪਿਆਰ ਕਰਨ ਵਾਲੇ। ਇਸ ਤਰ੍ਹਾਂ ਦਾ ਕਲਾਕਾਰ ਸੀ ਅਮਰ ਸਿੰਘ ਚਮਕੀਲਾ। ਬਾਬਿਓ ਸੋਚੋ, ਅੱਜ ਜਾਵੇ ਕੋਈ ਜਿੰਨੇ ਮਰਜ਼ੀ ਕੋਈ ਪੈਸਾ ਛੱਡਦਾ, ਉਹਨਾਂ ਦਿਨਾਂ 'ਚ ਚਮਕੀਲੇ ਨੇ ਸਾਰੇ ਪੈਸੇ ਉਸ ਮੁੰਡੇ ਨੂੰ ਦੇ ਦਿੱਤੇ, ਉਹਦੀ ਝੋਲੀ ਪਾ ਤੇ ਕੁੜੀ ਮੁੰਡੇ ਦੀ, ਕਹਿੰਦਾ ਜੀਓ ਜੀਓ।